ਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਐ, ਸਭ ਨੂੰ ਅੱਜ ਦੇ ਇਸ ਪੰਥਕ ਇਕੱਠ ਦਾ ਸੱਦਾ ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਪੰਥ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਅੱਜ ਦੇ ਸਮੇਂ, ਜਿਸ ਤਰ੍ਹਾਂ ਸਾਡੀਆਂ ਪੰਥਕ ਸੰਸਥਾਵਾਂ ਦਾ ਨਿਰਾਦਰ ਕੀਤਾ ਜਾ ਰਿਹਾ ਹੈ, ਪੰਥਕ ਸਿਧਾਂਤਾਂ ਦਾ, ਪਰੰਪਰਾਵਾਂ ਦਾ ਨਿਰਾਦਰ ਕੀਤਾ ਜਾ ਰਿਹਾ, ਅਪਮਾਨ ਕੀਤਾ ਜਾ ਰਿਹਾ ਹੈ, ਔਰ ਜਿਸ ਤਰ੍ਹਾਂ ਸਿੱਖ ਪ੍ਰਭੂ ਸੱਤਾ ਦੇ ਕੇਂਦਰ, ਮੇਰੇ ਪੀਰੀ ਦੇ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਤਖਤ ਸਾਹਿਬਾਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਮਨਮਰਜ਼ੀਆਂ ਇੱਕ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜੋ ਲੰਬੇ ਸਮੇਂ ਤੋਂ ਲਗਾਤਾਰ ਜਾਰੀ ਹੈ। ਗੁਰੂ ਪਿਆਰਿਓ, ਅੱਜ ਤੋਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ, ਦੀਵਾਨਾਂ ਤੇ ਪਾਬੰਦੀ, ਅੰਮ੍ਰਿਤ ਸੰਚਾਰ ਤੇ ਪਾਬੰਦੀ, ਗ੍ਰਿਫਤਾਰ ਕਰਕੇ ਝੂਠੇ ਮੁਕੱਦਮੇ ਪਾ ਕੇ ਜੇਲ੍ਹਾਂ 'ਚ ਬੰਦ, ਕਦੇ ਬਠਿੰਡਾ ਜੇਲ੍ਹ, ਕਦੇ ਫਰੀਦਕੋਟ, ਕਦੇ ਫਿਰੋਜ਼ਪੁਰ, ਕਦੇ ਕਪੂਰਥਲਾ, ਕਦੇ ਹੁਸ਼ਿਆਰਪੁਰ, ਕਦੇ ਗੁਰਦਾਸਪੁਰ। Punjab ਦੀ ਕੋਈ ਜੇਲ੍ਹ ਹੋਊ ਜਿਹੜੀ ਇਸ ਅਖੌਤੀ ਅਖੌਤੀ ਪੰਥਕ ਸਰਕਾਰ ਨੇ ਨਹੀਂ ਦਿਖਾਈ। ਰੌਲਾ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਪਾਣੀ ਦਾ ਰੌਲਾ ਨਹੀਂ, ਸਿਧਾਂਤਕ ਰੌਲਾ ਹੈ, ਮਰਿਆਦਾ ਦਾ ਰੌਲਾ ਹੈ, ਪਰੰਪਰਾਵਾਂ ਦਾ ਰੌਲਾ ਹੈ। ਜਿਹੜੀਆਂ ਸ- ਪਰੰਪਰਾਵਾਂ, ਜਿਹੜੇ ਸਿਧਾਂਤਾਂ ਨਾਲ ਉਸ ਪਰਿਵਾਰ ਸੰਪਰਦਾਵਾਂ ਤੇ ਆ ਸੰਗਤਾਂ ਦੇ ਸਮਾਗਮਾਂ ਦਾ ਹਿੱਸਾ ਨਹੀਂ ਹੋਣਗੇ, ਇਹਨਾਂ ਨੂੰ ਪ੍ਰਵਾਨ ਨਹੀਂ ਕਰਦੇ। ਕਿਤੇ ਇਹ ਨਾ ਹੋਵੇ ਕਿ ਅੱਜ ਦਾ ਇਕੱਠ ਬਾਹਾਂ ਖੜੀਆਂ ਕਰਕੇ ਚਲੇ ਜਾਈਏ ਤੇ ਮੁੜ ਕੇ ਫੇਰ ਉਸੇ ਤਰ੍ਹਾਂ ਜਿਵੇਂ ਉੱਨੀ ਸੌ ਨੜਿਨਵੇਂ ਚ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਦੋਂ ਸੇਵਾ ਮੁਕਤ ਕੀਤਾ ਗਿਆ ਤਾਂ ਬਾਬਾ ਠਾਕੁਰ ਸਿੰਘ ਦੇ ਸੱਦੇ ਤੇ, ਬਾਬਾ ਸਰਬਜੋਤ ਸਿੰਘ ਬੇਦੀ ਦੇ ਸੱਦੇ ਤੇ ਸਾਰਾ ਸੰਤ ਸਮਾਜ ਅਕਾਲ ਤਖਤ ਤੇ ਇਕੱਠਾ ਹੋਇਆ, ਬਾਹਾਂ ਖੜੀਆਂ ਕਰਕੇ ਪ੍ਰਣ ਕੀਤਾ ਕਿ ਸਾਡੇ ਸਮਾਗਮਾਂ ਦਾ ਇਹ ਜਿਹੜੇ ਇਹਨਾਂ ਵੱਲੋਂ ਲਾਏ ਜਥੇਦਾਰ ਹਿੱਸਾ ਨਹੀਂ ਹੋਣਗੇ, ਸਾਡੇ ਸਮਾਗਮਾਂ ਦੇ ਹਿੱਸੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਗੇ, ਜਿਨ੍ਹਾਂ ਦੇ ਹੱਕ 'ਚ ਇੱਥੇ ਉੱਨੀ ਸੌ ਨੜਿਨਵੇਂ ਤਿੰਨ ਵੱਡੇ ਮਾਰਚ, ਇੱਕ ਦਿੱਲੀ ਤੋਂ, ਇੱਕ ਅੰਮ੍ਰਿਤਸਰ ਸਾਹਿਬ ਤੋਂ, ਇੱਕ ਅਸੀਂ ਤਖਤ ਦਮਦਮਾ ਸਾਹਿਬ ਤੋਂ ਲੈ ਕੇ ਆਏ। ਲੱਖਾਂ ਦਾ ਇਕੱਠ ਹੋਇਆ ਉੱਨੀ ਸੌ ਨੜਿਨਵੇਂ ਦੀ ਧਰਤੀ ਸਿੰਘ ਸਾਹਿਬ ਰਣਜੀਤ ਸਿੰਘ ਦੇ ਗੁਰਮੁਖ ਪਿਆਰਿਓ ਸਨਮਾਨ ਸਤਿਕਾਰ ਵਿੱਚ। ਪਰ ਜਦੋਂ ਸਮਾਂ ਲੰਘਿਆ ਤੇ ਗੁਰਮੁਖ ਪਿਆਰਿਓ ਰਣਜੀਤ ਸਿੰਘ ਹੁਣੀ ਭੁੱਲ ਗਏ ਤੇ ਜਿਹੜੇ ਉਹਨਾਂ ਦੇ ਲਾਏ ਜਥੇਦਾਰ ਸੀ ਉਹੀ ਸਾਡੇ ਮਹਾਂਪੁਰਸ਼ਾਂ ਦੇ ਤੇ ਸੰਗਤਾਂ ਦੇ ਸਮਾਗਮਾਂ ਦਾ ਸ਼ਿੰਗਾਰ ਬਣ ਗਏ। ਇਹ ਨਾ ਹੋਵੇ ਕਿ ਅੱਜ ਦਾ ਇਕੱਠ ਜੋ ਮਤੇ ਪਾਸ ਕਰੇ ਇੱਥੇ ਬਾਹਾਂ ਖੜੀਆਂ ਹੋ ਜਾਣ ਤੇ ਮੁੜ ਕੇ ਫੇਰ ਉਹੀ ਜਿਹੜੇ ਉਹਨਾਂ ਦੇ ਥਾਪੇ ਜਥੇਦਾਰ ਆ, ਜਿਸ ਤਰ੍ਹਾਂ ਉਹਨਾਂ ਨੇ ਚੋਰੀ ਪੱਗਾਂ ਬੰਨੀਆਂ ਤੇ ਜਿਸ ਤਰੀਕੇ ਦੇ ਨਾਲ ਤਾਜਪੋਸ਼ੀਆਂ ਪੰਜਾਬੀ ਦੀ ਕਹਾਵਤ ਹੈ, ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹਨੂੰ ਅੰਜਾਮ ਤੱਕ ਆਪਾਂ ਨੇ ਲਿਜਾਣਾ ਗੁਰਮੁਖ ਪਿਆਰਿਓ, ਇਹ ਤਾਂ ਹੀ ਹੈ ਕਿ ਸਾਡੇ ਵੱਲੋਂ ਉਹਨਾਂ ਦਾ ਬਾਈਕਾਟ ਰਹੇ ਤੇ ਉਹ ਮਜਬੂਰ ਹੋ ਜਾਣ ਆਪਣਾ ਫੈਸਲਾ ਬਦਲਣ ਨੂੰ, ਜਿਵੇਂ ਸੌਦਾ ਸਾਧ ਦਾ ਮਾਫੀਨਾਮਾ ਉਹਨਾਂ ਨੂੰ ਰੱਦ ਕਰਨਾ ਪਿਆ ਸੀ। ਇਸੇ ਤਰੀਕੇ ਦੇ ਨਾਲ ਅੱਜ ਜਿਹੜੇ ਲਾਏ ਹੋਏ ਜਥੇਦਾਰ, ਜਿਸ ਤਰ੍ਹਾਂ ਉਹਨਾਂ ਨੇ ਮਨਮਰਜ਼ੀ ਕੀਤੀ, ਹਿਟਲਰ ਸ਼ਾਹੀ, ਬਾਦਲ ਸ਼ਾਹੀ, ਉਹਨਾਂ ਨੂੰ ਇਹ ਜਿਹੜੀ ਨਾਦਰ ਸ਼ਾਹੀ ਜਿਹੜੇ ਫਰਮਾਨ ਨੇ ਉਹ ਬਦਲਨੇ ਪੈ ਜਾਣ, ਉਹਨਾਂ ਨੂੰ ਮਜਬੂਰ ਕਰ ਦਈਏ। ਔਰ ਮੈਂ ਆਪਣੇ ਵੱਲੋਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਰੋਸਾ ਦਿਵਾਉਣਾ ਕਿ ਜੋ ਵੀ ਗੁਰਬਾਣੀ, ਗੁਰ ਇਤਿਹਾਸ, ਗੁਰਮਤਿ ਦੀ ਰੋਸ਼ਨੀ ਦੇ ਅੰਦਰ ਜੋ ਵੀ ਪ੍ਰੋਗਰਾਮ ਇਸ ਪਰ ਜਾਂਦਾ ਹੈ, ਦਮਦਮੀ ਟਕਸਾਲ ਗੁਰੂ ਦੀ ਵਰਸਾਈ ਟਕਸਾਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਹਮੇਸ਼ਾ ਕੌਮ ਦੀ ਨਿਗਾਹ ਰਹਿੰਦੀ ਹੈ ਕਿ ਪੰਥ ਦੇ ਭਲੇ ਚੜ੍ਹਦੀ ਕਲਾ ਦੀ ਆਵਾਜ਼ ਇਧਰੋਂ ਆਵੇ ਤੇ ਪੰਥ ਫਿਰ ਚੜ੍ਹਦੀ ਕਲਾ ਦੇ ਨਾਲ ਉਹਦਾ ਸਾਥ ਦੇਵੇ। ਸੋ ਮੈਂ ਬੇਨਤੀ ਕਰੂੰਗਾ, ਸਾਡੇ ਵੱਲੋਂ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਹੇਗਾ ਕਿ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਸਾਰੇ ਮਹਾਪੁਰਸ਼ਾਂ, ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਸੰਗਤਾਂ ਨੂੰ ਨਾਲ ਲੈ ਕੇ ਸਾਂਝਾ ਪ੍ਰੋਗਰਾਮ ਦੇਣ ਤੇ ਉਹਦੇ ਤੇ ਆਪਾਂ ਸਾਰੇ ਫੁੱਲ ਚੜਾ ਕੇ ਪੰਥ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਿਆ ਜਾਵੇ ਜਿਹੜੇ ਹਾਲਾਤ ਅੱਜ ਪੰਥ ਦੇ ਕੌਮ ਦੇ ਬਣੇ ਹੋਏ ਆ। ਸੋ ਆਓ ਇਹਨਾਂ ਵਿਚਾਰਾਂ ਦੇ ਨਾਲ ਹੀ।